ਸ੍ਰੀ ਅਕਾਲ ਮਿੱਤਰੋ, ਆ ਰਾਤ ਜੀ ਆਪਣੇ ਇੱਥੇ ਐਕਸੀਡੈਂਟ ਹੋਇਆ ਜੀ 2ਸਕਾਰਪੀਓ ਦਾ। ਆਹ ਦੇਖ ਸਕਦੇ ਹੋ ਤੁਸੀਂ, ਸਕਾਰਪੀਓ ਦਾ ਇੰਜਣ ਟੁੱਟ ਕੇ ਕਿੱਥੋਂ ਦੀ ਕਿੱਥੇ ਡਿੱਗ ਗਿਆ। ਆਹ ਦੇਖੋ ਜੀ, ਬਹੁਤ ਭੈੜਾ ਐਕਸੀਡੈਂਟ ਹੋਇਆ ਰਾਤ। ਆਹ ਦੇਖੋ ਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ। ਗੱਡੀ ਇਧਰੋਂ ਵੱਜ ਕੇ ਤੇ ਆਪਣੇ ਹਰੀਗੜ੍ਹ ਹੋਇਆ ਜੀ ਇਹ, ਇੱਥੋਂ ਵੱਜ ਕੇ ਗੱਡੀ ਇੱਧਰ ਹੋਈ ਹੈ ਜੀ। ਰੱਬ ਇੱਦਾਂ ਦਾ ਕਿਸੇ ਨਾਲ ਨਾ ਕਰੇ ਜੀ। ਆਹ ਦੇਖੋ ਜੀ, ਇੱਧਰੋਂ ਗੱਡੀ ਵੱਜ ਕੇ ਇੱਧਰ ਵੱਜੀ ਆ ਕੇ ਜੀ। ਬਹੁਤ ਭੈੜਾ ਐਕਸੀਡੈਂਟ ਹੋਇਆ ਜੀ, ਬਹੁਤ ਮਾੜਾ ਹੋਇਆ ਜੀ। ਆਹ ਦੇਖੋ ਜੀ, ਬਹੁਤ ਭੈੜਾ ਹੋਇਆ ਜੀ। ਰੱਬ ਮਾਲਕ ਇੱਦਾਂ ਕਿਸੇ ਨਾਲ ਨਾ ਕਰੇ। ਆਹ ਦੇਖੋ,
ਉਹਨੂੰ ਕੀ ਹੋ ਗਿਆ? ਤੂੰ ਤਾਂ ਨਹੀਂ ਆਇਆ ਸੀ ਰਾਤ? ਤੂੰ ਤਾਂ ਨਹੀਂ ਆਇਆ ਸੀ?
ਬਹੁਤ ਭਿਆਨਕ ਐਕਸੀਡੈਂਟ ਹੋਇਆ ਜੀ। ਵਾਹਿਗੁਰੂ ਇੱਦਾਂ ਕਿਸੇ ਨਾਲ ਨਾ ਕਰੇ। 2ਸਕਾਰਪੀਓ ਨਾਲ ਹੋਇਆ ਬਾਈ।